ਜ਼ਿਲ੍ਹਾ Tarn Taran ਦੇ ਪਿੰਡ ਮਾੜੀ ਮੇਘਾ ਵਿੱਚ ਧੰਨ ਧੰਨ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਬਾਡੀ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ। ਇਸ ਪਵਿੱਤਰ ਮੌਕੇ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਵੱਖ-ਵੱਖ ਕਿਸਮ ਦੇ ਪਕਵਾਨਾਂ ਦੇ ਲੰਗਰ ਲਗਾਏ ਗਏ। ਸੰਗਤਾਂ ਨੇ ਥਾਂ-ਥਾਂ ਤੇ ਗੰਨੇ ਦੇ ਰਸ, ਠੰਡੇ ਪਦਾਰਥਾਂ ਅਤੇ ਠੰਡੀਆਂ ਮਿੱਠੀਆਂ ਛਬੀਲਾਂ ਰਾਹੀਂ ਸੇਵਾ ਕੀਤੀ। ਇਸ ਵਾਰ ਦੇ ਮੇਲੇ ਦੀ ਖਾਸ ਵਿਸ਼ੇਸ਼ਤਾ ਇੱਕ ਅਨੋਖਾ ਲੰਗਰ ਸੀ, ਜਿਸ ਵਿੱਚ ਸੰਗਤਾਂ ਵੱਲੋਂ ਫਲਦਾਰ ਬੂਟੇ ਅਤੇ ਛਾਂ ਵਾਲੇ ਬੂਟਿਆਂ ਨੂੰ ਮੁਫਤ ਵਿੱਚ ਵੰਡਿਆ ਗਿਆ। ਇਸ ਸੇਵਾ ਭਾਵਨਾ ਨੂੰ ਲੈ ਕੇ ਜਿੱਥੇ ਸੰਗਤਾਂ ਅਤੇ ਸੇਵਾਦਾਰਾਂ ਵਿੱਚ ਕਾਫੀ ਉਤਸ਼ਾਹ ਸੀ। ਇਹ ਇੱਕ ਵਧੀਆ ਕੋਸ਼ਿਸ਼ ਸੀ ਜੋ ਸੰਗਤਾਂ ਨੂੰ ਪ੍ਰਕਿਰਤੀ ਨਾਲ ਜੋੜਨ ਅਤੇ ਹਰਿਆਵਲੀ ਵਧਾਉਣ ਵੱਲ ਪ੍ਰੇਰਿਤ ਕਰਦੀ ਹੈ। ਇਹ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਅਤੇ ਜੋ ਸਾਡੀ ਧਾਰਮਿਕਤਾ, ਇਤਿਹਾਸ ਅਤੇ ਸੱਭਿਆਚਾਰ ਦੀ ਜਿਉਂਦੀ ਜਾਗਦੀ ਮਿਸਾਲ ਹੈ ਅਤੇ ਇਸ ਮੇਲੇ ਵਿੱਚ ਦੂਰ ਨੇੜੇ ਤੋਂ ਆਈਆਂ ਸੰਗਤਾਂ ਵੱਲੋਂ ਵੱਡੇ ਪੱਧਰ ਤੇ ਹਾਜ਼ਰੀ ਲਗਵਾਈ ਗਈ। ਇਸ ਮੌਕੇ ਦੇਖੋ DALL TV ਦੀ ਇੱਕ ਵਿਸ਼ੇਸ਼ ਰਿਪੋਰਟ।
ਬਾਬਿਆਂ ਦੀਆਂ ਗੱਡੀਆਂ ਪੁਰਾਣੀਆਂ ਸਾਂਭੀਆਂ, ਗੁਰੂ ਕਲਗੀਧਰ ਮਹਾਰਾਜ ਦੀਆਂ ਤੋਪਾਂ ਪੰਜਾਬ ਲਿਆਉਣ ਵਾਸਤੇ ਕੌਣ ਜਦੋਜਹਿਦ ਕਰੇਗਾ? ਇਹ ਕਾਰਜ ਕੌਣ ਕਰੇਗਾ? ਮਹਾਰਾਣੀ ਜਿੰਦਾਂ ਦੀਆਂ ਇੰਗਲੈਂਡ ਵਾਲੀਆਂ ਨਿਲਾਮ ਹੋਈਆਂ, ਕਿਸੇ ਨੇ ਵਾਲੀਆਂ ਖਰੀਦਣ ਦੀ ਹਿੰਮਤ ਨਹੀਂ ਕੀਤੀ। ਇਹ ਵੇਖ ਕੇ ਅਕਾਲੀ ਫੌਜ ਨੇ ਕਰ ਸੂਰਮਤਾਈ, ਉਹਨੇ ਧਰਿਆ ਪੈਰ ਰਕਾਬ ਤੇ ਗੁਰ ਫਤਿਹ ਬੁਲਾਈ। ਜਿਉਂ ਸਿੰਘ ਪਿਆ ਵਿੱਚ ਹਿਰਨੀਆਂ, ਇਉਂ ਦੈਤ ਦਿਖਾਈ। ਫਿਰ ਪਹੁੰਚੇ ਮਦਦ ਵਾਸਤੇ ਭਾਈਆਂ ਨੂੰ ਭਾਈ। ਉਧਰ ਵਿੱਚ ਮਹਲ ਦੇ ਮੁਜ਼ੱਫਰ ਖਾਨ ਨੂੰ ਕਿਸੇ ਖਬਰ ਪਹੁੰਚਾਈ। ਰੰਗ ਉੱਡਿਆ ਮੁਜ਼ੱਫਰ ਖਾਨ ਦਾ ਤੇ ਉੱਡ ਗਈ ਹਵਾਈ। ਇਧਰੋਂ ਅਕਾਲੀ ਬਾਬਾ ਜੀ ਦੇ ਮੁਕਾਬਲੇ ਤੇ ਆਇਆ। ਅਕਾਲੀ ਬਾਬਾ ਮੁਜ਼ੱਫਰ ਖਾਨ ਖਾਲਸੇ ਦਾ ਪਰਨ ਹੈ, ਪਹਿਲਾ ਵਾਰ ਨਹੀਂ ਕਦੇ ਖਾਲਸਾ ਕਰਦਾ ਕਾਰ। ਮੁਜ਼ੱਫਰ ਖਾਨ ਨੇ ਪਹਿਲਾ ਵਾਰ ਕੀਤਾ ਬਾਬੇ।
ਕੀ ਨਾਮ ਵੀਰ ਜੀ?
ਮੇਰਾ ਨਾਮ ਸੂਬੇਦਾਰ ਕੁਲਵੰਤ ਸਿੰਘ ਹੈ ਜੀ।
ਅੱਜ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਗਿਆ ਤੇ ਕਿਸ ਸੰਬੰਧ ਵਿੱਚ ਲਾਇਆ ਗਿਆ?
ਇਹ ਜੀ ਸਭ ਤੋਂ ਪਹਿਲਾਂ ਤੇ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਬਾਡੀ, ਉਹਨਾਂ ਦਾ ਸਾਲਾਨਾ ਜੋੜ ਮੇਲਾ, ਉਹਦੇ ਸਬੰਧ ਦੇ ਵਿੱਚ ਛਬੀਲ ਲਾਈ ਗਈ ਸੀ, ਗੰਨੇ ਦਾ ਰਸ ਤੇ ਬਾਕੀ ਸ਼ਰਬਤ, ਤੇ ਉਹਦੇ ਨਾਲ ਹੀ ਅੱਜ ਇਹ ਬੂਟਿਆਂ ਦਾ ਉਪਰਾਲਾ ਕੀਤਾ ਗਿਆ, ਜੋ ਕਿ ਅਸੀਂ ਪਹਿਲੀ ਵਾਰੀ ਕੀਤਾ ਵਾ। ਇਹ ਮਤਲਬ ਵੀ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਉਪਰਾਲਾ ਕੀਤਾ ਗਿਆ ਜੀ।
ਅੱਗੇ ਵੀ ਕਦੀ ਜਿਹੜਾ ਇਹ ਮਨ ਦੇ ਵਿੱਚ ਆਇਆ ਵਿਚਾਰ ਕਿ ਪਹਿਲੀ ਵਾਰੀ ਜਿਹੜਾ ਬੂਟਿਆਂ ਦਾ ਕੀਤਾ ਜੀ?
ਨਹੀਂ, ਵਿਚਾਰ ਤੇ ਪਹਿਲਾਂ ਆਇਆ ਸੀ, ਪਰ ਇਹ ਉਪਰਾਲਾ ਐਤਕੀ ਪਹਿਲੀ ਵਾਰੀ ਕੀਤਾ ਗਿਆ ਜੀ।
ਪੂਰੇ ਪਿੰਡ ਵੱਲੋਂ?
ਇਹ ਪੂਰੀ ਸੰਗਤ ਵੱਲੋਂ ਹੀ ਆ ਜੀ।
ਇਹ ਮੇਲਾ ਕਿੰਨੀ ਤਰੀਕ ਨੂੰ ਲੱਗਦਾ ਤੇ ਕਿਹੜੇ ਪਿੰਡ ਦੇ ਵਿੱਚ ਲੱਗਦਾ?
ਇਹ ਪਿੰਡ ਜੀ ਮਾੜੀ ਮੇਘਾ ਤੇ 9 ਤਰੀਕ ਨੂੰ ਮੇਲਾ ਲੱਗਦਾ ਜੀ।
ਤੇ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਿਹੜਾ ਬੂਟਿਆਂ ਦਾ ਲੰਗਰ ਵੀ ਲਾਇਆ ਜਾਵੇ?
ਇਹ ਮਨ ਦੇ ਵਿੱਚ ਆਇਆ ਜੀ, ਵੇਖੋ ਬੂਟਿਆਂ ਦੀ ਘਾਟ ਕਾਰਨ ਇੰਨੀ ਗਰਮੀ ਪੈ ਰਹੀ ਆ, ਤੇ ਇਹ ਇਸੇ ਕਰਕੇ ਕੀਤਾ ਗਿਆ ਵੀ ਥੋੜ੍ਹਾ ਬਹੁਤਾ ਜਿਹੜਾ ਮੌਸਮ ਆ ਉਹ ਥੋੜ੍ਹਾ ਤਬਦੀਲੀ ਹੋ ਜੇ, ਥੋੜ੍ਹਾ ਠੰਡਾ ਹੋ ਜੇ। ਜੇ ਬੂਟੇ ਜਿੰਨੇ ਜ਼ਿਆਦੇ ਹੋਣਗੇ ਓਨਾ ਸਾਡਾ ਵਾਤਾਵਰਨ ਹੈ ਜਿਹੜਾ ਸਾਫ਼ ਰਹੂਗਾ, ਠੰਡਾ ਰਹੂਗਾ।
ਕਿਹੜੇ ਕਿਹੜੇ ਬੂਟੇ ਇਹਦੇ ਵਿੱਚ ਦਿੱਤੇ ਗਏ?
ਇਹਦੇ ਵਿੱਚ ਜੀ ਸਭ ਤੋਂ ਪਹਿਲਾਂ ਤੇ ਹੈਗਾ ਵਾ ਜੀ ਲੂਚਿਆਂ ਦਾ, ਅਮਰੂਦਾਂ ਦੇ ਬੂਟੇ ਆ, ਅੰਗੂਰਾਂ ਦੀਆਂ ਵੱਲਾਂ ਹੈ ਜੀ, ਤੇ ਗੁਲਾਬ ਆ ਜੀ, ਤੇ ਤੁਲਸੀ ਆ।
ਇਹ ਬਿਲਕੁਲ ਫ੍ਰੀ ਸੇਵਾ ਕਿ ਜਾਂ ਕੋਈ ਇਹਦੀ ਕੋਸਟ ਵੀ ਕੀਤੀ ਗਈ?
ਇਹ ਸਾਡੇ ਵੱਲੋਂ ਤਾਂ ਫ੍ਰੀ ਸੇਵਾ ਹੈ ਜੀ।
ਅੱਛਾ ਜੀ।
ਬਾਕੀ ਕਹਿਣ ਦਾ ਮਤਲਬ ਜਿੱਥੋਂ ਅਸੀਂ ਲਿਆਂਦੇ, ਅਸੀਂ ਪੇਮੈਂਟ ਹੀ ਲਿਆਂਦੇ ਜੀ।
ਠੀਕ ਹੈ।
ਹਾਂਜੀ।
ਤੇ ਅੱਗੇ ਵੀ ਕੋਈ ਹੈਗਾ ਵੀ ਆਉਣ ਵਾਲੇ ਸਮੇਂ 'ਚ ਵੀ ਇਦਾਂ ਦੇ ਲੰਗਰ ਲੱਗਣੇ ਚਾਹੀਦੇ ਆ?
ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਹ ਆ ਵੀ ਇਹ ਤੋਂ ਵੱਧ ਚੜ੍ਹ ਕੇ ਕਰਾਂਗੇ ਜੀ, ਜਿਵੇਂ ਇਹ ਤੋਂ ਸ਼ਾਇਦ ਦੂਣਾ ਤੀਣਾ ਬੂਟਾ ਲਿਆਵਾਂਗੇ, ਵੱਧ ਲਿਆਵਾਂਗੇ।
ਕਿੰਨੇ ਕੁ ਜਿਹੜੇ ਬੂਟੇ ਗਿਣਤੀ ਦੇ ਵਿੱਚ ਵੰਡੇ ਗਏ ਜੀ?
ਇਹ ਜੀ 300 ਬੂਟਾ ਜੀ।